ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਜਿਹੜੀ ਸੂਟਸ ਦੀ ਕਲੈਕਸ਼ਨ ਲੈ ਕੇ ਆਏ, ਉਹ ਸਾਰੇ ਦੇ ਸਾਰੇ ਥ੍ਰੈਡ ਔਰ Hand work ਦੇ ਪਾਰਟੀ ਵੀਅਰ ਔਰ ਬੁਟੀਕ ਸਟਾਈਲ ਸੂਟਸ ਦੀ ਕਲੈਕਸ਼ਨ ਰਹਿਣ ਵਾਲੀ ਹੈਗੀ ਆ। ਇਹ ਵਾਲੇ ਜਿਹੜੇ ਸੂਟਸ ਰਹਿਣ ਵਾਲੇ ਸਾਰੇ ਆਪਾਂ ਨੇ ਰੈਡੀ ਕੀਤੇ ਆ। ਇਹ ਰੈਡੀ ਕੀਤਾ ਆਪਾਂ ਨੇ ਨੈਚੁਰਲ ਕਰੇਪ ਦੇ ਉੱਪਰ, ਜਿਸ ਤੇ ਪ੍ਰੋਪਰ ਜਿਹੜਾ ਥ੍ਰੈਡ ਵਰਕ ਰਹੇਗਾ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਵਰਕ ਹੈ ਜਿਹੜਾ ਪਲਾਜੋ ਜਾਂ ਬਾਟਮ ਦੇ ਉੱਪਰ ਰਹਿਣ ਵਾਲਾ, ਤੁਸੀਂ ਕੁਝ ਵੀ ਬਣਾ ਸਕਦੇ ਹੈਗੇ ਹੋ। ਇਹ ਵੀ ਆਪਾਂ ਨੇ ਨੈਚੁਰਲ ਕਰੇਪ ਦੇ ਉੱਪਰ ਰੈਡੀ ਕੀਤੇ ਆ। ਸਾਰੇ ਦੇ ਸਾਰੇ ਸੂਟਸ ਜਿਹੜੇ ਰਹਿਣ ਵਾਲੇ ਹੈਗੇ, ਆਪਾਂ ਨੇ ਨੈਚੁਰਲ ਕਰੇਪ ਦੇ ਉੱਪਰ ਰੈਡੀ ਕੀਤੇ ਹੋਏ ਆ ਤੇ ਸਭ ਦਾ ਪ੍ਰਾਈਸ ਹੈਗਾ ਉਹ ਵੱਖਰਾ ਵੱਖਰਾ ਰਹੇਗਾ, ਅਕੋਰਡਿੰਗ ਟੂ ਵਰਕ ਰਹਿਣ ਵਾਲਾ ਔਰ ਦੁਪੱਟੇ ਦੀ ਉੱਪਰ ਰਹਿਣ ਵਾਲਾ, ਕਿਉਂਕਿ ਸਮ ਦੇ ਨਾਲ ਜਿਹੜਾ ਦੁਪੱਟਾ ਹੈਗਾ ਔਰਗੈਂਜ਼ਾ ਦਾ ਰਹੇਗਾ ਔਰ ਸਮ ਦੇ ਨਾਲ ਦੁਪੱਟਾ ਹੋਏਗਾ ਚਨੌਨ ਦਾ ਹੋਏਗਾ ਤੇ ਵਰਕ ਦੇ ਹਿਸਾਬ ਨਾਲ ਹੀ ਪ੍ਰਾਈਸ ਦੇ ਵਿੱਚ ਡਿਫਰੈਂਸ ਰਹਿਣ ਵਾਲਾ ਹੈਗਾ। ਇਹ ਵਾਲਾ ਵੀ ਆਪਾਂ ਨੈਚੁਰਲ ਕਰੇਪ ਦੇ ਉੱਪਰ ਰੈਡੀ ਕੀਤਾ ਹੈਗਾ ਤੇ ਨਾਲ ਔਰਗੈਂਜ਼ਾ ਦਾ ਦੁਪੱਟਾ ਰਹੇਗਾ। ਵਰਕ ਸਭ ਦਾ ਬਹੁਤ ਹੀ ਜ਼ਿਆਦਾ ਸੋਹਣਾ ਰਹੇਗਾ ਤੇ ਬਹੁਤ ਹੀ ਜ਼ਿਆਦਾ ਸੋਹਣੀ ਇਹਨਾਂ ਦੀ ਡਿਜ਼ਾਈਨਿੰਗ ਰਹਿਣ ਵਾਲੀ ਹੈਗੀ ਆ। ਇਹ ਵਾਲਾ ਵੀ ਆਪਾਂ ਨੇ ਪ੍ਰੀਮੀਅਮ ਕੁਆਲਿਟੀ ਦੀ ਜਿਹੜੀ ਰਹਿਣ ਵਾਲੀ ਹੈਗੀ ਕਰੇਪ ਦੇ ਉੱਪਰ ਰੈਡੀ ਕੀਤਾ, ਥ੍ਰੈਡ ਵਰਕ ਰਹਿਣ ਵਾਲਾ ਹੈਗਾ ਤੇ ਨਾਲ ਔਰਗੈਂਜ਼ਾ ਦਾ ਦੁਪੱਟਾ ਰਹਿਣ ਵਾਲਾ ਹੈਗਾ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੈਗੇ ਹੋ। ਇਹ ਵਾਲਾ ਸੂਟ ਜਿਹੜਾ ਰਹੇਗਾ, ਇਹ ਵੀ ਆਪਾਂ ਨੇ ਨੈਚੁਰਲ ਕਰੇਪ ਦੇ ਉੱਪਰ ਰੈਡੀ ਕੀਤਾ, ਨਾਲ ਚਨੌਨ ਦਾ ਦੁਪੱਟਾ ਰਹਿਣ ਵਾਲਾ ਹੈਗਾ। ਇਹ ਵਾਲੇ ਜਿਹੜੇ ਸੂਟਸ ਰਹਿਣ ਵਾਲੇ, ਵਿਸਕੋਸ ਔਰਗੈਂਜ਼ਾ ਦੀ ਸ਼ਰਟ ਰਹੇਗੀ, ਡੁਪੌਨ ਸਿਲਕ ਦੀ ਬਾਟਮ ਰਹੇਗੀ ਔਰ ਨਾਲ ਜਿਹੜਾ ਦੁਪੱਟਾ ਰਹੇਗਾ ਵਿਸਕੋਸ ਔਰਗੈਂਜ਼ਾ ਦਾ ਦੁਪੱਟਾ ਰਹੇਗਾ। ਪ੍ਰਾਈਸ ਰਹਿਣ ਵਾਲਾ ਹੈ ਸਿਰਫ 2499 ਰੁਪਏ। ਇਹ ਵਾਲੇ ਜਿਹੜੇ ਸੂਟਸ ਰਹਿਣ ਵਾਲੇ ਹੈਗੇ ਆ, ਪਿਓਰ ਜਿਹੜਾ ਜਾਰਜਟ ਦਾ ਸਟਾਫ ਰਹਿਣ ਵਾਲਾ ਹੈਗਾ, ਸੈਲਫ ਐਮਬਰਾਇਡਰੀ ਰਹਿਣ ਵਾਲੀ ਸ਼ਰਟ ਹੋਏਗੀ ਔਰ ਨਾਲ ਜਿਹੜੀ ਪਲੇਨ ਇਸ 'ਤੇ ਕਰੇਪ ਦੀ ਬਾਟਮ ਰਹੇਗੀ ਔਰ ਨਾਲ ਜਿਹੜਾ ਇਸ 'ਤੇ ਦੁਪੱਟਾ ਹੋਏਗਾ ਡਿਜੀਟਲ ਪ੍ਰਿੰਟ ਦਾ ਹੋਏਗਾ, ਬੰਬਰ ਦਾ ਦੁਪੱਟਾ ਰਹਿਣ ਵਾਲਾ ਹੈਗਾ। ਪ੍ਰਾਈਸ ਰਹੇਗਾ 2999 ਰੁਪਏ, ਸ਼ਿਪਿੰਗ ਫ੍ਰੀ ਰਹੇਗੀ। ਇਹਨਾਂ ਦੇ ਵਿੱਚ ਵੀ ਕਲਰ ਆਪਸ਼ਨ ਬਹੁਤ ਹੀ ਜ਼ਿਆਦਾ ਹੈਗੀ ਹੈ ਤੇ ਤੁਸੀਂ ਵੀ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਇਹਨਾਂ ਵਿੱਚੋਂ ਬੁੱਕ ਕਰਵਾ ਸਕਦੇ ਹੈਗੇ ਹੋ। ਜੇਕਰ ਤੁਸੀਂ ਬੁਕਿੰਗ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਹੋਏ WhatsApp number ਉੱਪਰ ਸਾਨੂੰ ਮੈਸੇਜ ਕਰ ਸਕਦੇ ਹੈਗੇ ਹੋ, ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੈਗੇ ਹੋ। ਸਾਰੇ ਦੇ ਸਾਰੇ ਜਿਹੜੇ ਸੂਟਸ ਰਹਿਣ ਵਾਲੇ ਹੈਗੇ ਆ, ਆਪਾਂ ਨੇ ਥ੍ਰੈਡ ਔਰ Hand work ਦੇ ਵਿੱਚ ਰੈਡੀ ਕੀਤੇ। ਇਹ ਵਾਲੇ ਸੂਟ ਵੀ ਜਿਹੜੇ ਰਹਿਣ ਵਾਲੇ ਹੈਗੇ ਆ, ਆਪਾਂ ਨੈਚੁਰਲ ਕਰੇਪ ਦੇ ਉੱਪਰ ਰੈਡੀ ਕੀਤੇ ਆ। ਫਰੰਟ, ਬਾਜੂ ਔਰ ਬਾਟਮ ਦੇ ਉੱਪਰ ਵਰਕ ਹੋਏਗਾ, ਨਾਲ ਔਰਗੈਂਜ਼ਾ ਦਾ ਦੁਪੱਟਾ ਰਹਿਣ ਵਾਲਾ। ਇਹਨਾਂ ਦੇ ਵਿੱਚ ਆਪਾਂ ਨੇ ਚਾਰ ਕਲਰ ਰੈਡੀ ਕੀਤੇ। ਇਹ ਵੀ ਆਪਾਂ ਨੇ ਨੈਚੁਰਲ ਕਰੇਪ ਦੇ ਉੱਪਰ ਰੈਡੀ ਕੀਤਾ ਹੈਗਾ ਆ। ਇਹ ਟੈਬੀ ਸਿਲਕ ਦੇ ਉੱਪਰ ਆਪਾਂ ਨੇ ਰੈਡੀ ਕੀਤਾ ਹੈ ਤੇ ਵਰਕ ਸੇਮ ਐਜ਼ ਆ ਰਹਿਣ ਵਾਲਾ ਹੈਗਾ। ਇਹ ਵੀ ਆਪਾਂ ਨੇ ਕਰੇਪ ਦੇ ਉੱਪਰ ਰੈਡੀ ਕੀਤਾ ਤੇ ਨਾਲ ਔਰਗੈਂਜ਼ਾ ਦਾ ਦੁਪੱਟਾ ਰਹੇਗਾ। ਜੇਕਰ ਤੁਸੀਂ ਇਹਨਾਂ ਸੂਟਸ ਦੇ ਵਿੱਚੋਂ ਆਪਣੀ ਚੋਇਸ ਦੇ ਅਕੋਰਡਿੰਗ ਜਾਂ ਕਲਰ ਜਾਂ ਫੈਬਰਿਕ ਦੇਣਾ ਚਾਹੁੰਦੇ ਹੋ ਜਾਂ ਕਰਵਾਉਣਾ ਚਾਹੁੰਦੇ ਹੋ ਸਾਡੇ ਤੋਂ, ਤਾਂ ਤੁਸੀਂ ਸੇਮ ਪ੍ਰਾਈਸ ਦੇ ਵਿੱਚ ਕਰਵਾ ਸਕਦੇ ਹੈਗੇ ਹੋ। ਪ੍ਰਾਈਸ ਬਹੁਤ ਹੀ ਜ਼ਿਆਦਾ ਰੀਜ਼ਨੇਬਲ ਹੈਗਾ। ਇਹ ਸਾਰੇ ਸੂਟ ਜਿਹੜੇ ਰਹਿਣ ਵਾਲੇ ਹੈਗੇ, ਆਪਾਂ ਨੇ ਨੈਚੁਰਲ ਕਰੇਪ ਦੇ ਉੱਪਰ ਰੈਡੀ ਕੀਤੇ, ਪ੍ਰੋਪਰ ਥ੍ਰੈਡ ਵਰਕ ਰਹੇਗਾ, ਸਮ ਦੇ ਨਾਲ ਦੁਪੱਟਾ ਚਨੌਨ ਦਾ ਰਹਿਣ ਵਾਲਾ ਹੈਗਾ। ਇਹ ਵਾਲੇ ਜਿਹੜੇ ਸੂਟਸ ਰਹਿਣ ਵਾਲੇ ਹੈਗੇ ਆ, ਉਹ ਜਿਹੜਾ ਆਲ ਓਵਰ ਜਿਹੜਾ ਸਿਲਕ ਦਾ ਸੂਟ ਰਹੇਗਾ ਤੇ ਨਾਲ ਜਿਹੜਾ ਦੁਪੱਟਾ ਹੋਏਗਾ ਉਹ ਬਨਾਰਸੀ ਸਿਲਕ ਦਾ ਰਹਿਣ ਵਾਲਾ ਹੈਗਾ। ਗੋਲਡਨ ਵੀਵਿੰਗ ਦੀਆਂ ਲਾਈਨਸ ਰਹਿਣ ਵਾਲੀਆਂ ਹੈਗੀਆਂ। ਪ੍ਰਾਈਸ ਰਹੇਗਾ ਸਿਰਫ 1399 ਰੁਪਏ, ਸ਼ਿਪਿੰਗ ਫ੍ਰੀ ਰਹੇਗੀ। ਇਹਨਾਂ ਨੂੰ ਤੁਸੀਂ ਬਹੁਤ ਹੀ ਜ਼ਿਆਦਾ ਸੋਹਣੇ ਪਾਰਟੀ ਵੇਅਰ ਸੂਟ ਬਣਾ ਸਕਦੇ ਹੋ। ਥੋੜ੍ਹਾ ਜਿਹੜਾ ਜਿਹੜਾ ਇਹਨਾਂ ਦੀ ਡਿਜ਼ਾਈਨਿੰਗ ਹੋਏਗੀ ਸਟਿਚਿੰਗ ਦੇ ਵਿੱਚ ਕਰਕੇ ਤੁਸੀਂ ਬਹੁਤ ਸੋਹਣੀ ਲੁੱਕ ਇਹ ਵਾਲੇ ਸੂਟਸ ਨੂੰ ਦੇ ਸਕਦੇ ਹੋ ਸਿਰਫ 1399 ਰੁਪਏ ਦੇ ਵਿੱਚ। ਇਹ ਵਾਲੇ ਸੂਟ ਜਿਹੜੇ ਰਹਿਣ ਵਾਲੇ ਹੈਗੇ ਆ, ਇਹ ਪਹਿਲਾਂ ਆਪਾਂ ਨੇ ਕਰੇਪ ਦੇ ਉੱਪਰ ਰੈਡੀ ਕੀਤੇ ਸੀ, ਹੁਣ ਔਰਗੈਂਜ਼ਾ ਦੇ ਉੱਪਰ ਰੈਡੀ ਕੀਤੇ ਆ। ਪ੍ਰਾਈਸ ਰਹੇਗਾ ਸਿਰਫ 2500 ਰੁਪਏ, ਵਿਦਆਊਟ ਦੁਪੱਟਾ ਰਹਿਣ ਵਾਲੇ ਆ। ਕਲਰ ਆਪਸ਼ਨ ਕਾਫੀ ਜ਼ਿਆਦਾ ਹੈਗੀ ਹੈ।